ਨਾ ਭੁੱਲੀਂ ਤੂੰ ਉਹਦਾ ਦਰਦ, ਨਾ
ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ।
ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ,
ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ।
ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ
ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ।
ਉਹਨੇ ਕੋਈ ਗੁਨਾਹ ਨਹੀਂ ਕੀਤਾ ਸੀ। ਇੱਕ ਪਵਿੱਤਰ ਮਾਂ ਦੀ ਕੁੱਖ ਤੋਂ ਇੱਕ ਪਵਿੱਤਰ ਰੂਹ ਨੇ ਜਨਮ ਲਿਆ। ਹਾਲੇਲੂਇਆ। ਉਹਨੇ ਕੋਈ ਪਾਪ ਕਦੋਂ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ। ਹਾਲੇਲੂਇਆ। ਉਸ ਟਾਈਮ ਦੇ ਉੱਤੇ ਉਹਨੂੰ ਸਲੀਬ ਦਿੱਤੀ ਜਾਂਦੀ ਸੀ ਜਿਹੜਾ ਬਹੁਤ ਜ਼ਿਆਦਾ ਘਿਨਾਉਣਾ ਕੰਮ ਕਰਦਾ ਸੀ, ਵੀ ਇਹਦੀ ਕਿਤੇ ਕੋਈ ਮਾਫੀ ਨਹੀਂ ਆ, ਕਾਨੂੰਨ ਦੇ ਵਿੱਚ ਵੀ ਉਹਦੇ ਕੀ ਆ, ਮਾਫੀ ਨਹੀਂ ਆ। ਉਹਨੂੰ ਸਲੀਬ ਤੇ ਲਟਕਾਇਆ ਜਾਂਦਾ ਸੀ। ਇਦਾਂ ਦੀ ਸਲੀਬ ਲੈ ਕੇ ਹੱਥਾਂ ਪੈਰਾਂ ਦੇ ਵਿੱਚ ਕਿੱਲ ਠੋਕੇ ਜਾਂਦੇ ਸੀ, ਉਹਦੀ ਵੱਖੀ ਦੇ ਵਿੱਚ ਨੇਜਾ ਮਾਰਿਆ ਜਾਂਦਾ ਸੀ, ਸਭ ਕੁਝ ਸੇਮ ਸੇਮ ਕੀਤਾ ਜਾਂਦਾ ਸੀ। ਸੇਮ ਸੇਮ ਤਾਂ ਕੀਤਾ ਗਿਆ, ਉਹਨਾਂ ਦਾ ਕਾਨੂੰਨ ਵੀ ਸਹੀ ਸੀ, ਲੇਕਿਨ ਜਿਸ ਨੂੰ ਉਹਨਾਂ ਨੇ ਸਲੀਬ ਦੇ ਉੱਤੇ ਚੜਾਇਆ, ਉਹ ਬੰਦਾ ਵੀ ਫਿਰ ਆਪਣੀ ਜਗ੍ਹਾ ਤੇ ਸਹੀ ਸੀ। ਹਾਲੇਲੂਇਆ, ਹਾਲੇਲੂਇਆ। ਪਰ ਕੀ ਹੈ, ਕਹਿੰਦਾ, ਹੇ ਪਿਤਾ, ਇਹਨਾਂ ਨੂੰ ਮਾਫ ਕਰ, ਕਿਉਂਕਿ ਇਹ ਜਾਣਦੇ ਨਹੀਂ ਇਹ ਕੀ ਕਰ ਰਹੇ ਨੇ। ਫਿਰ ਵੀ ਉਹਨੇ ਉਹਨਾਂ ਨੂੰ ਕੀ ਕੀਤਾ? ਮਾਫ ਕੀਤਾ ਤੇ ਆਪਣੇ ਪਿਤਾ ਤੋਂ ਵੀ ਮਾਫੀ ਮੰਗਵਾਈ। ਹਾਲੇਲੂਇਆ। ਉਹਨੇ ਕੋਈ ਗੁਨਾਹ ਨਹੀਂ ਕੀਤਾ ਸੀ ਭੈਣੋ ਭਾਈਆ, ਮੇਰੇ ਤੇ ਤੁਹਾਡੇ ਦੇ ਲਈ ਸਲੀਬ ਦੇ ਉੱਤੇ ਉਹ ਚੜਾਇਆ ਗਿਆ ਤਾਂ ਕਿ ਸਾਡੇ ਜੋ ਫਰਜ਼ ਨੇ ਉਹ ਲੱਥ ਜਾਣ। ਸਾਡੇ ਸਾਰੇ ਫਰਜ਼ ਉਹਨੇ ਨਿਭਾ ਦਿੱਤੇ। ਹੁਣ ਇਹ ਟਾਈਮ ਚੱਲ ਰਿਹਾ, ਪੀਰੀਅਡ ਜੋ ਚੱਲ ਰਿਹਾ, ਉਹ ਸਮਾਂ ਚੱਲ ਰਿਹਾ, ਅਸੀਂ ਆਪਣੇ ਫਰਜ਼ ਨਿਭਾਉਣੇ ਨੇ ਜਿਹੜੇ ਯਿਸੂ ਮਸੀਹ ਦੇ ਪ੍ਰਤੀ ਸਾਡੇ ਬਣਦੇ ਨੇ। Hallelujah, hallelujah. ਉਹਨੇ ਕੋਈ ਪਾਪ ਕਦੋਂ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ।
ਉਹਨੇ ਕੋਈ ਪਾਪ ਕਦੋਂ ਕੀਤਾ ਸੀਗਾ ਬੰਦਿਆ, ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ।
ਉਹਨੇ ਕੋਈ ਪਾਪ ਕਦੋਂ ਕੀਤਾ ਸੀਗਾ
ਤਾਂ ਵੀ ਗਿਆ ਤੇਰੇ ਲਈ ਸਲੀਬ ਉੱਤੇ ਟੰਗਿਆ। ਉਹਨੇ ਕੋਈ ਪਾਪ ਕਦੋਂ ਕੀਤਾ ਸੀਗਾ ਬੰਦਿਆ, ਤਾਂ ਵੀ ਤੇਰੇ ਲਈ ਸਲੀਬ ਉੱਤੇ ਟੰਗਿਆ।
ਤਾਂ ਕਿ ਲੱਥ ਜਾਣ ਤੇਰੇ ਫਰਜ਼, ਨਾ ਭੁੱਲੀਂ ਤੂੰ ਉਹਦਾ ਦਰਦ।
ਤਾਂ ਕਿ ਲੱਥ ਜਾਣ ਤੇਰੇ ਫਰਜ਼, ਨਾ ਭੁੱਲੀਂ ਤੂੰ ਉਹਦਾ ਦਰਦ।
ਨਾ ਭੁੱਲੀਂ ਤੂੰ ਉਹਦੀ ਦਇਆ, ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਸ਼ਿਫਾ,
ਨਾ ਭੁੱਲੀਂ ਤੂੰ ਉਹਦੀ ਦਇਆ,
ਨਾ ਭੁੱਲੀਂ ਤੂੰ ਉਹਦੀ ਸਲੀਬ, ਨਾ ਭੁੱਲੀਂ ਤੂੰ ਉਹਦਾ ਦਰਦ,
ਨਾ ਭੁੱਲੀਂ ਤੂੰ ਉਹਦੀ ਸਲੀਬ, ਨਾ ਭੁੱਲੀਂ ਤੂੰ ਉਹਦਾ ਦਰਦ।
ਲਿਖਿਆ, ਇਨਸਾਨ ਨੂੰ ਬੋਲ ਰਿਹਾ ਲਿਖਣ ਵਾਲਾ, ਕਹਿੰਦਾ ਇਹ ਸੋਚ, ਸੋਚ, ਜਦੋਂ ਕੋਰੜੇ ਉਹਦੇ ਬਦਨ ਤੇ ਪੈਂਦੇ ਸੀ, ਮਾਸ ਵਾਲੇ ਚੀਥੜੇ ਛਿੱਲੜ ਬਣ ਕੇ ਲਹਿੰਦੇ ਸੀ। ਹਾਲੇਲੂਇਆ, ਹਾਲੇਲੂਇਆ। ਅਸੀਂ ਭੈਣਾਂ ਬੈਠੀਆਂ ਨੇ, ਅਸੀਂ ਤੋਰੀਆਂ ਛਿੱਲਦੇ ਆਂ, ਕੱਦੂ ਛਿੱਲਦੇ, ਇੱਕ ਛਿੱਲਣ ਵਾਲੀ ਕਰਦ ਆਉਂਦੀ ਸਪੈਸ਼ਲ। ਦੇਖੀ ਕਿਸੇ ਨੇ? ਦੇਖੀ ਆ? ਆਪਣੇ ਹੱਥ ਦਿਖਾਓ ਜਿਨ੍ਹਾਂ ਨੇ ਦੇਖੀ ਆ। ਛਿਲਕਾ ਉਤਾਰਨ ਵਾਲੀ ਕਰਦ ਆਉਂਦੀ ਹੈ, ਇੱਕ ਸਪੈਸ਼ਲ ਚਾਕੂ ਆਉਂਦਾ। ਜਦੋਂ ਉਹਨੂੰ ਛਿੱਲਦੇ ਆ, ਸਾਰਾ ਨਾਲ ਦੀ ਨਾਲ ਉਤਾਰ ਕੇ ਲੈ ਆਉਂਦੀ ਹੈ ਛਿੱਲੜ। ਹਾਲੇਲੂਇਆ। ਇਸੇ ਤਰ੍ਹਾਂ ਸਾਡੇ ਯਿਸੂ ਮਸੀਹ ਦੇ ਸਰੀਰ ਦੇ ਉੱਤੇ ਕੋਰੜੇ ਮਾਰੇ ਗਏ ਸੀ। ਅਗਰ ਉਸੇ ਚਾਕੂ ਦੇ ਨਾਲ ਅਸੀਂ ਆਪਣਾ ਮਾਸ ਛਿੱਲ ਕੇ ਲੈ ਕੇ ਆਈਏ ਤਾਂ ਆਪਾਂ ਨੂੰ ਕਿੰਨਾ ਦੁੱਖ ਲੱਗੇ, ਸੋਚ ਕੇ ਦੇਖੋ। ਹਾਲੇਲੂਇਆ। ਬੜੀ ਚੌਕਸੀ ਦੇ ਨਾਲ ਬੈਠਣਾ, ਬੜੇ ਦਰਦ ਦੇ ਨਾਲ ਉਸ ਯਹੋਵਾ ਪਰਮੇਸ਼ਰ, ਜਿਹਨੇ ਆਪਣਾ ਬੇਟਾ ਦੇ ਦਿੱਤਾ ਸਾਡੇ ਵਾਸਤੇ, ਉਹਦੀ ਕੁਰਬਾਨੀ ਨੂੰ ਆਪਣੇ ਅੰਦਰ ਮਹਿਸੂਸ ਕਰਨਾ। ਨਾ ਭੁੱਲੀਂ ਤੂੰ ਉਹਦੀ ਤਕਲੀਫ, ਉਹਦੀ ਤਕਲੀਫ ਨੂੰ ਅਸੀਂ ਭੁੱਲਣਾ ਨਹੀਂ। ਅਸੀਂ ਤਾਂ ਐਈਂ ਸਮਝਦੇ ਹਾਂ ਕਿ ਯਿਸੂ ਮਸੀਹ ਐਈਂ ਆ, ਐਈਂ ਆਇਆ, ਐਈਂ ਸਾਡੇ ਲਈ ਮਰ ਗਿਆ, ਐਈਂ ਆ ਜਾਏਗਾ, ਐਈਂ ਸਾਨੂੰ ਲੈ ਜਾਏਗਾ। ਇਹ ਫੋਕੀਆਂ ਗੱਲਾਂ ਨਹੀਂ ਹੈਗੀਆਂ, ਇਹ ਐਈਂ ਗੱਲਾਂ ਨਹੀਂ ਹੈਗੀਆਂ। ਇਹਨਾਂ ਗੱਲਾਂ ਦੇ ਵਿੱਚ ਬੜਾ ਦਮ ਹੈ, ਇਹਨਾਂ ਗੱਲਾਂ ਦੇ ਵਿੱਚ ਬੜਾ ਇੱਕ ਤੰਤ ਹੈ ਜਿਹੜਾ ਹਰ ਕੋਈ ਨਹੀਂ ਪਰਖ ਕਰ ਸਕਦਾ। ਹਾਲੇਲੂਇਆ। ਜਿਹੜੇ ਪਰਖ ਕਰਦੇ ਨੇ, ਹਰ ਰੋਜ਼ ਉਹਦੀ ਕੁਰਬਾਨੀ ਨੂੰ ਮਹਿਸੂਸ ਕਰਕੇ ਇੱਕ ਸਪੈਸ਼ਲ ਧੰਨਵਾਦ ਦੀ ਭੇਂਟ ਉਹਦੇ ਵਾਸਤੇ ਚੜ੍ਹਾਉਂਦੇ ਨੇ ਕਿ ਤੂੰ ਸਾਡੇ ਵਾਸਤੇ ਆਪਣੀ ਜਾਨ ਦੇ ਦਿੱਤੀ। ਜਦੋਂ ਕੋਰੜੇ ਉਹਦੇ ਸਰੀਰ ਦੇ ਉੱਤੇ ਵੱਜਦੇ ਸੀ, ਐਦਾਂ ਜਦੋਂ ਕੋਰੜੇ ਵੱਜਦੇ ਸੀ, ਐਦਾਂ ਐਦਾਂ ਸਾਰਾ ਮਾਸ ਖਿੱਚ ਕੇ ਲੈ ਆਉਂਦੇ ਸੀ। ਉਹਨੂੰ ਤਕਲੀਫ ਤਾਂ ਹੁੰਦੀ ਸੀ, ਪਰ ਮੇਰੇ ਤੇ ਤੁਹਾਡੇ ਵਾਸਤੇ ਉਹਨੇ ਆਪਣੇ ਮੂੰਹ ਦੇ ਵਿੱਚੋਂ ਸੀ ਵੀ ਨਹੀਂ ਕੱਢੀ ਕਿ ਮੈਨੂੰ ਦੁੱਖ ਹੁੰਦਾ। ਹਾਲੇਲੂਇਆ। ਉਹਨੇ ਇਹ ਵੀ ਨਹੀਂ ਕਿਹਾ ਕਿ ਬਸ ਕਰ ਦਿਓ ਹੁਣ, ਬਸ ਹੋਰ ਨਾ ਮੇਰੇ ਮਾਰੋ, ਮੈਂ ਨਹੀਂ ਮਰ ਸਕਦਾ ਇਹਨਾਂ ਲੋਕਾਂ ਵਾਸਤੇ। ਉਹ ਮੁੱਕਰਿਆ ਵੀ ਨਹੀਂ। ਹਾਲੇਲੂਇਆ। ਕਿਉਂ? ਕਿਉਂਕਿ ਇਸੇ ਕੰਮ ਕਰਨ ਵਾਸਤੇ ਉਹ ਧਰਤੀ ਤੇ ਆਇਆ ਸੀ। ਅਗਰ ਉਹ ਮੇਰੇ ਤੇ ਤੁਹਾਡੇ ਲਈ ਨਾ ਮਰਦਾ, ਅੱਜ ਪਤਾ ਨਹੀਂ ਅਸੀਂ ਕਿੱਥੇ ਕਿੱਥੇ ਹੁੰਦੇ। ਅੱਜ ਉਹਦੀ ਹਜ਼ੂਰੀ ਦੇ ਵਿੱਚ ਬੈਠੇ ਆ, ਇਹ ਉਹਦੀ ਕਿਰਪਾ ਹੈ, ਉਹਦੀ ਕੁਰਬਾਨੀ ਦਾ ਸਬੂਤ ਹੈ। ਹਾਲੇਲੂਇਆ, ਹਾਲੇਲੂਇਆ। ਤੁਹਾਨੂੰ ਲਿਆ ਕੇ ਦਿਖਾਵਾਂਗੇ, ਕੰਡਿਆਂ ਦਾ ਤਾਜ ਵੀ ਦਿਖਾਵਾਂਗੇ, ਉਹ ਕਿੱਲ ਵੀ ਦਿਖਾਵਾਂਗੇ ਜਿਹੜੇ ਉਹਦੇ ਠੋਕੇ ਗਏ, ਉਹ ਕੋਰੜਾ ਵੀ ਬਣਾ ਕੇ ਦਿਖਾਵਾਂਗੇ ਜਿਹੜਾ ਉਹਦੇ ਸਰੀਰ ਤੇ ਮਾਰਿਆ ਜਾਂਦਾ ਸੀਗਾ, ਉਹ ਘੋਪ ਨੇਜਾ ਵੀ ਤੁਹਾਨੂੰ ਲਿਆ ਕੇ ਦਿਖਾਵਾਂਗੇ ਜਿਹੜੀ ਉਹਦੀ ਵੱਖੀ ਦੇ ਵਿੱਚ ਮਾਰੀ ਗਈ ਸੀ। ਤੁਸੀਂ ਦੇਖ ਵੀ ਨਹੀਂ ਸਕਦੇ ਉਹਨਾਂ ਚੀਜ਼ਾਂ ਨੂੰ ਆਪਣੇ ਉੱਪਰ, ਉਹਨਾਂ ਦਾ ਵਾਰ ਕਰਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਹਾਲੇਲੂਇਆ, ਹਾਲੇਲੂਇਆ। ਉਸ ਯਿਸੂ ਦੀ ਕੁਰਬਾਨੀ ਨੂੰ ਯਾਦ ਕਰੀਏ ਭੈਣੋ ਭਾਈ। ਉਹਨੇ ਮੇਰੇ ਤੇ ਤੁਹਾਡੇ ਲਈ ਆਪਣੀ ਜਵਾਨੀ ਭਰ ਦੇ ਵਿੱਚ ਆਪਣਾ ਇੰਨਾ ਸੋਹਣਾ ਸਰੀਰ ਦੇ ਦਿੱਤਾ। ਅਸੀਂ ਕੀ ਮੁੱਲ ਪਾਉਣੇ ਆ ਉਹਦਾ? ਕੀ ਮੁੱਲ ਪਾਉਣੇ ਆ? 25-30 ਸਾਲ ਦੀ ਉਮਰ ਦੇ ਵਿੱਚ ਕਿੰਨੇ ਸੋਹਣਾ ਸਰੀਰ ਹੁੰਦਾ, ਨੌਜਵਾਨ ਹੁੰਦੇ ਨੇ, ਬੇਟੇ ਬੇਟੀਆਂ ਹੁੰਦੇ ਨੇ। ਉਹਨੇ ਕੀ ਹੈ, ਦੁਨੀਆਦਾਰੀ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਦੁਨੀਆਦਾਰੀ ਦੇ ਵਿੱਚ ਨਹੀਂ ਘੋਲਿਆ। ਉਹ ਔਰਤਾਂ ਦੇ ਵਿੱਚ ਵੀ ਰਹਿੰਦਾ ਸੀ, ਕੁੜੀਆਂ ਦੇ ਵਿੱਚ ਵੀ ਸੇਵਾ ਕਰਦਾ ਸੀ, ਮੁੰਡਿਆਂ ਦੇ ਵਿੱਚ ਵੀ ਸੇਵਾ ਕਰਦਾ ਸੀ, ਪਾਪੀ ਲੋਕਾਂ ਦੇ ਵਿੱਚ ਵੀ, ਧਰਮੀ ਲੋਕਾਂ ਦੇ ਵਿੱਚ ਵੀ, ਹਰ ਇੱਕ ਜਗ੍ਹਾ ਤੇ ਜਾਂਦਾ ਸੀ। ਜਿੱਥੇ ਪਾਪ ਭਰਿਆ ਨਗਰ ਹੁੰਦਾ ਸੀ, ਉੱਥੇ ਵੀ ਜਾਂਦਾ ਸੀ। ਪਰ ਉਹਨੇ ਮੇਰੇ ਤੇ ਤੁਹਾਡੇ ਲਈ ਆਪਣੇ ਆਪ ਨੂੰ ਪਵਿੱਤਰ ਰੱਖਿਆ। ਹਾਲੇਲੂਇਆ, ਹਾਲੇਲੂਇਆ। ਜੇ ਉਹ ਪਵਿੱਤਰ ਨਾ ਰੱਖਦਾ, ਜੇ ਥੋੜੀ ਜਿਹੀ ਵੀ ਉਹਦੀ ਸੋਚ ਵਿਚਾਰ ਗੰਦੇ ਹੋ ਜਾਂਦੇ, ਤਾਂ ਯਹੋਵਾ ਉਹਦਾ ਇਨਕਾਰ ਕਰ ਦਿੰਦਾ। ਹਾਲੇਲੂਇਆ। ਉਹਦੀ ਪਵਿੱਤਰਤਾਈ ਹੀ ਹੈ ਜਿਹੜੀ ਸਾਨੂੰ ਅੱਜ ਇੱਥੇ ਬਿਠਾ ਕੇ ਬੈਠੀ ਹੈ। ਹਾਲੇਲੂਇਆ। ਉਹੀ ਪਵਿੱਤਰਤਾਈ ਅੱਜ ਸਾਡੇ ਤੋਂ ਮੰਗ ਕਰਦਾ ਹੈ। ਤਾੜੀ ਮਾਰੀ ਯਿਸੂ ਦੇ ਨਾਮ ਦੀ। ਸਾਰਿਆਂ ਨੇ ਬੜੇ ਵਿਰਾਗ ਦੇ ਨਾਲ ਉਹਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ, ਮਹਿਸੂਸ ਕਰਦੇ ਹੋਏ ਇਸ ਭਜਨ ਨੂੰ ਗਾਉਣਾ। ਇਹ ਭਜਨ ਕੋਈ ਤੁਹਾਡੇ ਮਨੋਰੰਜਨ ਵਾਸਤੇ ਨਹੀਂ ਆ, ਇਹ ਉਹਦੀ ਕੁਰਬਾਨੀ ਆ ਜਿਹੜੀ ਅਸੀਂ ਉਹਦੀ ਕੁਰਬਾਨੀ ਨੂੰ ਗਾ ਕੇ ਦੱਸ ਰਹੇ ਹਾਂ। ਹਾਲੇਲੂਇਆ, ਹਾਲੇਲੂਇਆ। ਧਿਆਨ ਨਾਲ ਸੁਣਿਓ। ਉਹ ਸੋਚ ਜਦੋਂ ਕੋਰੜੇ ਉਹਦੇ ਬਦਨ ਤੇ ਪੈਂਦੇ ਸੀ, ਮਾਸ ਵਾਲੇ ਚਿੱਥੜੇ ਛਿੱਲੜ ਬਣ ਲੈਂਦੇ ਸੀ। ਸੋਚ ਜਦੋਂ ਕੋਰੜੇ ਉਹਦੇ ਬਦਨ ਤੇ ਪੈਂਦੇ ਸੀ,
ਮਾਸ ਵਾਲੇ ਚਿੱਥੜ ਛਿੱਲੜ ਬਣ ਲੈਂਦੇ ਸੀ।
ਨਾ ਭੁੱਲੀਂ ਤੂੰ ਉਹਦੀ ਤਕਲੀਫ, ਨਾ ਭੁੱਲੀਂ ਤੂੰ ਉਹਦਾ ਦਰਦ, ਨਾ ਭੁੱਲੀਂ ਤੂੰ ਉਹਦੀ ਤਕਲੀਫ,
ਨਾ ਭੁੱਲੀਂ ਤੂੰ ਉਹਦਾ ਦਰਦ।
ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ, ਨਾ ਭੁੱਲੀ ਤੂੰ ਉਹਦੀ ਸ਼ਿਫਾ,
ਨਾ ਭੁੱਲੀ ਤੂੰ ਉਹਦੀ ਦਇਆ,
ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ,
ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ।
ਤਿੱਖੇ ਨੇਜੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸ਼ਰੀਰ ਗਿਆ ਜ਼ਖਮਾਂ ਨਾਲ ਛੇਦਿਆ।
ਤਿੱਖੇ ਨੇਜੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸ਼ਰੀਰ ਗਿਆ ਜ਼ਖਮਾਂ ਨਾਲ ਛੇਦਿਆ।
ਤਿੱਖੇ ਨੇਜੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸ਼ਰੀਰ ਗਿਆ ਜ਼ਖਮਾਂ ਨਾਲ ਛੇਦਿਆ।
ਤਿੱਖੇ ਨੇਜੇ ਜਦੋਂ ਉਹਦੀ ਵੱਖੀ ਨੂੰ ਸੀ ਛੇਦਿਆ, ਕੋਮਲ ਸ਼ਰੀਰ ਗਿਆ ਜ਼ਖਮਾਂ ਨਾਲ ਛੇਦਿਆ।
ਤੇਰੇ ਉਸਨੇ ਮੁਕਾਏ ਕਰਜ਼, ਨਾ ਭੁੱਲੀ ਤੂੰ ਉਹਦਾ ਦਰਦ।
ਤੇਰੇ ਉਸਨੇ ਮੁਕਾਏ ਕਰਜ਼, ਨਾ ਭੁੱਲੀ ਤੂੰ ਉਹਦਾ ਦਰਦ।
ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ,
ਨਾ ਭੁੱਲੀ ਤੂੰ ਉਹਦੀ ਸ਼ਿਫਾ, ਨਾ ਭੁੱਲੀ ਤੂੰ ਉਹਦੀ ਦਇਆ,
ਨਾ ਭੁੱਲੀ ਤੂੰ ਉਹਦੀ ਸਲੀਬ, ਨਾ ਭੁੱਲੀ ਤੂੰ ਉਹਦਾ ਦਰਦ, ਨਾ ਭੁੱਲੀ ਤੂੰ ਉਹਦੀ ਸਲੀਬ,
ਨਾ ਭੁੱਲੀ ਤੂੰ ਉਹਦਾ ਦਰਦ।
Yes, Lord. ਕਹਿੰਦੇ ਭੁੱਲ ਕੇ ਸਭ ਨੂੰ ਨਾ ਪਾਪ ਵਿੱਚ ਵੜ ਜਾਈਂ, ਉਹਦੇ ਬਲੀਦਾਨ ਨੂੰ ਖਤਮ ਨਾ ਤੂੰ ਕਰ ਜਾਈਂ। ਹਾਲੇਲੂਇਆ। ਜਦੋਂ ਅਸੀਂ ਸਾਰਾ ਕੁਝ ਉਹਦੀ ਕੁਰਬਾਨੀ, ਉਹਦਾ ਪਿਆਰ ਭੁੱਲ ਕੇ ਅਸੀਂ ਦੁਨੀਆਦਾਰੀ ਦੇ ਵਿੱਚ ਉਲਝ ਜਾਂਦੇ ਹਾਂ, ਪੁੱਠੇ ਰਸਤਿਆਂ ਤੇ ਚੱਲਣ ਲੱਗ ਜਾਂਦੇ ਹਾਂ, ਉਹਨੂੰ ਕੀ ਲੱਗਦਾ ਹੈ ਕਿ ਮੈਂ ਐਵੇਂ ਇਹਨਾਂ ਵਾਸਤੇ ਜਾਨ ਦਿੱਤੀ। ਹਾਲੇਲੂਇਆ, ਹਾਲੇਲੂਇਆ। ਅੱਜ ਦੇ ਸੰਸਾਰ ਦੇ ਵਿੱਚ ਕੀ ਹੁੰਦਾ ਹੈ ਦੁਨੀਆ ਦੇ ਵਿੱਚ, ਅਗਰ ਸਾਡਾ ਕੋਈ ਭਲਾ ਕਰਦਾ, ਅਸੀਂ ਉਸ ਇਨਸਾਨ ਤੋਂ ਪਾਸਾ ਕਰਕੇ ਲੰਘ ਜਾਂਦੇ ਹਾਂ। ਅਗਲਾ ਕੀ ਸੋਚਦਾ, ਯਾਰ ਮੈਂ ਕਿਉਂ ਇਹਦਾ ਭਲਾ ਕਰਿਆ? ਹਾਲੇਲੂਇਆ। ਇਹ ਤਾਂ ਮੈਨੂੰ ਪਛਾਣਦਾ ਵੀ ਨਹੀਂ। ਅਗਰ ਇਹ ਇਨਸਾਨ ਇੰਨੀ ਜ਼ਿਆਦਾ ਮਹਿਮਾ ਚਾਹੁੰਦਾ, ਇੰਨਾ ਜ਼ਿਆਦਾ ਧੰਨਵਾਦ ਚਾਹੁੰਦਾ, ਇੰਨੀ ਜ਼ਿਆਦਾ ਸ਼ਾਨ ਚਾਹੁੰਦਾ, ਤਾਂ ਉਹ ਸ਼ਾਨਾਂ ਵਾਲਾ ਯਿਸੂ ਕਿੰਨੀ ਸ਼ਾਨ ਚਾਹੁੰਦਾ ਹੋਏਗਾ। ਕੀ ਛੁਪਾ ਕੇ ਰੱਖ ਲਿਆ ਉਹਨੇ ਮੇਰੇ ਤੇ ਤੁਹਾਡੇ ਵਾਸਤੇ ਵੀ ਤਾਂ ਕਰਕੇ ਅਸੀਂ ਟੁੱਟ ਕੇ ਉਹਦੀ ਆਰਾਧਨਾ ਨਹੀਂ ਕਰਦੇ? ਕੀ ਉਹਨੇ ਛੁਪਾ ਕੇ ਰੱਖ ਲਿਆ ਮੇਰੇ ਤੇ ਤੁਹਾਡੇ ਲਈ ਤੇ ਕਿ ਤਾਂ ਕਰਕੇ ਅਸੀਂ ਆਪਣਾ ਆਪ ਉਹਦੇ ਵਾਸਤੇ ਨਹੀਂ ਦਿੰਦੇ? ਹਾਲੇਲੂਇਆ। ਆਪਣੇ ਆਪ ਨੂੰ ਉਹਦੇ ਹੱਥਾਂ ਦੇ ਵਿੱਚ ਸਪੁਰਦ ਕਰ ਦਿਆ ਕਰੋ, ਆਪਣਾ ਪੂਰਾ ਜੀਵਨ ਉਹਨੂੰ ਸਮਰਪਿਤ ਕਰ ਦਿਓ ਕਿ ਤੇਰੀ ਦਿੱਤੀ ਜ਼ਿੰਦਗੀ ਆ, ਤੂੰ ਹੀ ਚਲਾ ਲੈ ਜਿਵੇਂ ਚਲਾਉਣਾ। ਹਾਲੇਲੂਇਆ। ਕਦੇ ਉਹਦੇ ਕਰਮ ਨਾ ਕਹਿੰਦੇ ਭੁੱਲੀ ਜਿਹੜੇ ਉਹਨੇ ਤੇਰੇ ਵਾਸਤੇ ਕਰਤੇ। ਨਾ ਤੂੰ ਉਹਦੀ ਸਲੀਬ ਭੁੱਲੀ, ਨਾ ਉਹਦੀ ਤਕਲੀਫ ਭੁੱਲੀ, ਨਾ ਉਹਦਾ ਦਰਦ ਭੁੱਲੀ ਤੇ ਨਾ ਉਹਦੇ ਫਰਜ਼ ਭੁੱਲੀ ਜਿਹੜੇ ਉਹਨੇ ਮੇਰੇ ਤੇ ਤੁਹਾਡੇ ਲਈ ਕੀਤੇ ਨੇ। Hallelujah, hallelujah.
ਭੁੱਲ ਕੇ ਸਭ ਨੂੰ ਨਾ ਪਾਪ ਵਿੱਚ ਵੜ ਜੀਂ, ਉਹਦੇ ਬਲੀਦਾਨ ਨੂੰ ਖਤਮ ਨਾ ਤੂੰ ਕਰ ਜੀਂ। ਭੁੱਲ ਕੇ ਸਭ ਨੂੰ ਨਾ ਪਾਪ ਵਿੱਚ ਵੜ ਜੀਂ, ਕਦੇ ਭੁੱਲ ਕੇ ਸਭ ਨੂੰ ਨਾ ਪਾਪ ਵਿੱਚ ਵੜ ਜੀਂ, ਉਹਦੇ ਬਲੀਦਾਨ ਨੂੰ ਖਤਮ ਨਾ ਤੂੰ ਕਰ ਜੀਂ।
ਯੈਸ ਪਰਮੇਸ਼ਰ ਪ੍ਰਭੂ। ਸਭ ਜਣ ਅੱਖਾਂ ਬੰਦ ਕਰੀਏ, ਸਾਰੇ ਜਣੇ ਅੱਖਾਂ ਬੰਦ ਕਰਕੇ ਆਪਣੇ ਹੱਥਾਂ ਨੂੰ ਸਵਰਗ ਦੀ ਵੱਲ ਉਠਾਉਂਦੇ ਹੋਏ, ਹੇ ਯੀਸ਼ੂ ਰਾਜਾ, ਅਸੀਂ ਧੰਨਵਾਦ ਕਰਦੇ ਹਾਂ ਮੇਰੇ ਪਰਮੇਸ਼ਵਰ ਪ੍ਰਭੂ ਤੇਰੀ ਕੁਰਬਾਨੀ ਦੇ ਲਈ ਮੇਰੇ ਖੁਦਾ। ਆਪਣੇ ਹੱਥਾਂ ਨੂੰ ਸਵਰਗ ਦੀ ਵੱਲ ਉਠਾਈਏ ਸਭ ਜਣ, ਉਹਦੀ ਕੁਰਬਾਨੀ ਦੇ ਲਈ ਉਹਦਾ ਧੰਨਵਾਦ ਕਰਾਂਗੇ। ਧੰਨਵਾਦ ਯੀਸ਼ੂ ਰਾਜੇ, ਇੰਨਾ ਸੋਹਣਾ ਸਰੀਰ ਪ੍ਰਭੂ ਤੂੰ ਮੇਰੇ ਲਈ ਦੇ ਦਿੱਤਾ। ਧੰਨਵਾਦ ਮੇਰੇ ਯੀਸ਼ੂ ਰਾਜੇ, ਮੇਰੇ ਹੱਥਾਂ ਨੇ ਗੁਨਾਹ ਕੀਤੇ ਸੀ, ਤੇਰੇ ਹੱਥਾਂ ਦੇ ਵਿੱਚ ਕਿੱਲ ਠੋਕੇ ਗਏ। ਮੇਰੇ ਪੈਰਾਂ ਨੇ ਗੁਨਾਹ ਕੀਤੇ ਸੀ, ਤੇਰੇ ਪੈਰਾਂ ਦੇ ਵਿੱਚ ਕਿੱਲ ਠੋਕੇ ਗਏ ਖੁਦਾ। ਮੇਰਾ ਹਿਰਦਾ ਗਲਤ ਸੋਚਦਾ ਸੀ, ਤੇਰੇ ਹਿਰਦੇ ਦੇ ਵਿੱਚ ਵੱਖੀ ਦੇ ਵਿੱਚ ਨੇਜਾ ਮਾਰਿਆ ਗਿਆ ਮੇਰੇ ਪਰਮੇਸ਼ਵਰ। ਮੇਰਾ ਸਿਰ ਪ੍ਰਭੂ ਤੈਨੂੰ ਛੱਡ ਕੇ ਕਿਤੇ ਹੋਰ ਸਿਜਦਾ ਕਰਦਾ ਸੀ। ਇਹ ਸਿਰ ਦੇ ਉੱਤੇ ਕੰਡਿਆਂ ਦਾ ਤਾਜ ਪਾਇਆ ਗਿਆ ਪਿਤਾ, ਤਾਂ ਕਿ ਮੈਨੂੰ ਜ਼ਿੰਦਗੀ ਦਾ ਮੁਕਟ ਮਿਲ ਸਕੇ। ਧੰਨਵਾਦ ਮੇਰੇ ਯਿਸੂ ਰਾਜਾ, ਧੰਨਵਾਦ ਪ੍ਰਭੂ ਜੀ ਤੇਰੇ ਪਿਆਰ ਦੇ ਲਈ ਮੇਰੇ ਖੁਦਾ। ਅਸੀਂ ਕਦੇ ਵੀ ਤੇਰਾ ਪਿਆਰ ਨਾ ਭੁੱਲ ਜਾਈਏ ਖੁਦਾ, ਤਾਂ ਕਿ ਤੇਰਾ ਬਲੀਦਾਨ ਸਾਡੀ ਜ਼ਿੰਦਗੀ 'ਚ ਕਦੇ ਖਤਮ ਨਾ ਹੋਵੇ ਮੇਰੇ ਪਰਮੇਸ਼ਵਰ। ਤੇਰਾ ਬਲੀਦਾਨ ਹਮੇਸ਼ਾ ਸਾਨੂੰ ਯਾਦ ਰਹੇ ਮੇਰੇ ਪਰਮੇਸ਼ਵਰ। ਤੇਰੀ ਕੁਰਬਾਨੀ ਮੇਰੇ ਯਿਸੂ ਰਾਜਾ ਜੋ ਤੂੰ ਸਾਡੇ ਲਈ ਦਿੱਤੀ ਮੇਰੇ ਪਰਮੇਸ਼ਵਰ। ਤੂੰ ਯੋਗ ਬਣਾਇਆ ਪ੍ਰਭੂ ਸਾਨੂੰ ਇਸ ਹਜ਼ੂਰੀ ਦੇ ਵਿੱਚ ਬੈਠਣ ਦੇ ਲਈ ਮੇਰੇ ਖੁਦਾ। ਅਸੀਂ ਕਿੱਥੇ ਲਾਇਕ ਸੀ ਮੇਰੇ ਪਰਮੇਸ਼ਵਰ ਕਿ ਅਸੀਂ ਤੇਰੇ ਲੋਕਾਂ ਦੇ ਮੱਥੇ ਵੀ ਲੱਗ ਜਾਈਏ ਮੇਰੇ ਖੁਦਾ। ਅਸੀਂ ਤੇਰੀ ਹਜ਼ੂਰੀ ਦੇ ਵਿੱਚ ਵੜਨ ਦੇ ਤਾਂ ਕੀ, ਤੇਰੀ ਹਜ਼ੂਰੀ ਨੂੰ ਸੁਣਨ ਦੇ ਵੀ ਯੋਗ ਨਹੀਂ ਸੀ ਮੇਰੇ ਪਰਮੇਸ਼ਵਰ। ਫਿਰ ਵੀ ਤੂੰ ਸਾਡੇ ਗੁਨਾਹਾਂ ਨੂੰ ਮਾਫ ਕਰਕੇ ਮੇਰੇ ਖੁਦਾ ਸਾਨੂੰ ਬਖਸ਼ ਲਿਆ ਮੇਰੇ ਯਿਸੂ ਰਾਜੇ। ਅੱਜ ਅਸੀਂ ਤੇਰੀ ਕੁਰਬਾਨੀ ਨੂੰ ਯਾਦ ਕਰਦੇ ਹਾਂ। ਤੇਰੀ ਕੁਰਬਾਨੀ ਦੀ ਯਾਦ ਦੇ ਵਿੱਚ ਪਿਤਾ ਅੱਜ ਦਾ ਐਤਵਾਰ ਮੇਰੇ ਪਰਮੇਸ਼ਰ ਅਸੀਂ ਤੇਰੇ ਲੇਖੇ ਲਾਉਣੇ ਆ ਮੇਰੇ ਖੁਦਾ। ਅਸੀਂ ਪ੍ਰਭੂ ਭੋਜ ਦੀ ਵਿਧੀ ਦੇ ਵਿੱਚ ਸ਼ਾਮਲ ਤਾਂ ਹੋ ਜਾਂਦੇ ਹਾਂ, ਫਿਰ ਵੀ ਸਾਡੇ 'ਚ ਬੜੀਆਂ ਕਮੀਆਂ ਹੁੰਦੀਆਂ ਨੇ। ਇਹ ਤੇਰਾ ਪਵਿੱਤਰ ਮਾਸ ਤੇ ਤੇਰਾ ਪਵਿੱਤਰ ਲਹੂ ਲੈ ਕੇ ਮੇਰੇ ਖੁਦਾ ਅਸੀਂ ਸ਼ੁੱਧ ਜੀਵਨ ਜੀਣ ਦੀ ਸ਼ਕਤੀ ਪਾਈਏ ਮੇਰੇ ਪਰਮੇਸ਼ਰ। ਮੇਰੇ ਯਿਸੂ ਰਾਜਾ, ਅਸੀਂ ਤੇਰੀ ਕੁਰਬਾਨੀ ਦਾ ਕਿਵੇਂ ਮੁੱਲ ਤਾਰੀਏ ਮੇਰੇ ਖੁਦਾ? ਕਿੱਦਾਂ ਮੁੱਲ ਤਾਰੀਏ ਮੇਰੇ ਯਿਸੂ ਰਾਜੇ? ਤੂੰ ਸਾਨੂੰ ਯੋਗ ਬਣਾ ਮੇਰੇ ਯਿਸੂ, ਅਸੀਂ ਪਵਿੱਤਰਤਾਈ ਵਾਲਾ ਜੀਵਨ ਬਤੀਤ ਕਰੀਏ ਮੇਰੇ ਖੁਦਾ। ਤੇਰੀ ਇੱਕ ਇੱਕ ਦਰਦ ਦਾ ਮੇਰੇ ਖੁਦਾ, ਜੋ ਤੇਰੇ ਚੀਸਾਂ ਪੈਂਦੀਆਂ ਸੀ ਮੇਰੇ ਯਿਸੂ ਰਾਜੇ, ਅਸੀਂ ਛੋਟਾ ਜਿਹਾ ਕੰਡਾ ਨਹੀਂ ਲਗਵਾ ਸਕਦੇ, ਅਸੀਂ ਟੀਕਾ ਨਹੀਂ ਲਗਵਾ ਸਕਦੇ ਮੇਰੇ ਖੁਦਾ, ਅਸੀਂ ਕਿਸੇ ਦਾ ਥੱਪੜ ਨਹੀਂ ਝੱਲ ਸਕਦੇ ਮੇਰੇ ਪਰਮੇਸ਼ਰ, ਅਸੀਂ ਕਿਸੇ ਦੀ ਬੋਲੀ ਹੋਈ ਗੱਲ ਨਹੀਂ ਸਹਿ ਸਕਦੇ, ਪਰ ਤੂੰ ਸਾਡੇ ਲਈ ਕਿੰਨਾ ਕੁਝ ਸਹਿ ਲਿਆ ਮੇਰੇ ਯਿਸੂ ਰਾਜੇ। ਅਸੀਂ ਸ਼ੁਕਰਗੁਜ਼ਾਰ ਹਾਂ ਪ੍ਰਭੂ ਤੇਰੇ। ਧੰਨਵਾਦ ਮੇਰੇ ਯਿਸੂ ਤੇਰੇ ਪਿਆਰ ਦੇ ਲਈ। ਸਭ ਜਣ ਧੰਨਵਾਦ ਕਰੀਏ ਯਿਸੂ ਰਾਜੇ ਦਾ। ਧੰਨਵਾਦ ਯਿਸੂ ਤੇਰੇ ਅਨੋਖੇ ਪਿਆਰ ਦੇ ਲਈ। ਧੰਨਵਾਦ ਯਿਸੂ ਤੇਰੀ ਕੁਰਬਾਨੀ ਦੇ ਲਈ। ਮੇਰੇ ਯਿਸੂ, ਧੰਨਵਾਦ ਤੇਰੀ ਕੁਰਬਾਨੀ ਦੇ ਲਈ। ਧੰਨਵਾਦ ਮੇਰੇ ਯਿਸੂ ਤੇਰੇ ਪਿਆਰ ਦੇ ਲਈ। ਇਹੋ ਜਿਹਾ ਪਿਆਰ ਕੋਈ ਨਹੀਂ ਕਰ ਸਕਦਾ ਸੰਸਾਰ ਦੇ ਵਿੱਚ ਮੇਰੇ ਖੁਦਾ। ਚਾਹੇ ਅਸੀਂ ਕਿਸੇ ਲਈ ਮਰ ਜਾਈਏ, ਮਿਟ ਜਾਈਏ, ਤਾਂ ਵੀ ਪਿਤਾ ਇਹੋ ਜਿਹਾ ਪਿਆਰ ਸਾਨੂੰ ਕਿਤੇ ਨਹੀਂ ਮਿਲ ਸਕਦਾ ਜਿਹੜਾ ਤੂੰ ਸਾਨੂੰ ਕੀਤਾ ਮੇਰੇ ਯਿਸੂ ਰਾਜੇ। ਅਸੀਂ ਤੇਰੇ ਪਿਆਰ ਲਈ ਧੰਨਵਾਦ ਕਰਦੇ ਹਾਂ ਮੇਰੇ ਯਿਸੂ, ਤੇਰੀ ਕੁਰਬਾਨੀ ਲਈ ਧੰਨਵਾਦ ਕਰਦੇ ਹਾਂ ਮੇਰੇ ਯਿਸੂ, ਤੇਰੇ ਪਵਿੱਤਰ ਮਾਸ ਲਈ ਧੰਨਵਾਦ ਕਰਦੇ ਹਾਂ ਮੇਰੇ ਖੁਦਾ, ਤੇਰੇ ਪਵਿੱਤਰ ਲਹੂ ਲਈ ਧੰਨਵਾਦ ਕਰਦੇ ਹਾਂ ਮੇਰੇ ਯਿਸੂ ਰਾਜੇ। ਤੂੰ ਆਪਣੀ ਜ਼ਿੰਦਗੀ ਸਾਡੇ ਲੇਖੇ ਲਾ ਦਿੱਤੀ, ਧੰਨਵਾਦ ਕਰਦੇ ਹਾਂ ਮੇਰੇ ਯਿਸੂ। ਤੁਸੀਂ ਆਪਣੀ ਜਵਾਨੀ ਸਾਡੇ ਲੇਖੇ ਲਾ ਦਿੱਤੀ, ਧੰਨਵਾਦ ਮੇਰੇ ਯਿਸੂ ਰਾਜਾ। ਸਾਨੂੰ ਸਾਮਰਥ ਬਖਸ਼ੋ ਮੇਰੇ ਯਿਸੂ, ਜਿਵੇਂ ਤੂੰ ਮਰਨ ਤੱਕ ਆਪਣੇ ਪਿਤਾ ਨਾਲ ਵਫਾਦਾਰ ਰਿਹਾ ਸੀ, ਅਸੀਂ ਆਪਣੇ ਸਾਹ ਤਿਆਗਣ ਤੱਕ ਤੇਰੇ ਨਾਲ ਵਫਾਦਾਰ ਰਹੀਏ ਮੇਰੇ ਪਰਮੇਸ਼ਵਰ। ਹਰ ਪਲ, ਹਰ ਦਿਨ ਮੇਰੇ ਖੁਦਾ, ਹਰ ਘੜੀ ਪ੍ਰਭੂ ਜੀ, ਅਸੀਂ ਸੋਚ ਸਮਝ ਕੇ ਕਦਮ ਚੱਕੀਏ ਮੇਰੇ ਪਰਮੇਸ਼ਵਰ। ਕਿੰਨੀਆਂ ਹੋਣ, ਕਿੰਨੀਆਂ ਮੁਸੀਬਤਾਂ, ਕਿੰਨੀਆਂ ਪਰੇਸ਼ਾਨੀਆਂ ਆਉਣ ਪਿਤਾ, ਅਸੀਂ ਕਦੇ ਵੀ ਤੇਰੇ ਤੋਂ ਪਿੱਛੇ ਨਾ ਹਟੀਏ ਮੇਰੇ ਯਿਸੂ ਰਾਜੇ, ਕਿਉਂਕਿ ਤੂੰ ਸਾਡੇ ਲਈ ਕੁਝ ਵੀ ਛੁਪਾ ਕੇ ਨਹੀਂ ਰੱਖਿਆ ਮੇਰੇ ਯਿਸੂ। ਤੂੰ ਆਪਣਾ ਸਭ ਕੁਝ ਮੇਰੇ ਲਈ ਦੇ ਦਿੱਤਾ ਮੇਰੇ ਯਿਸੂ, ਤੇਰਾ ਧੰਨਵਾਦ ਕਰਦੀ ਹਾਂ। ਧੰਨਵਾਦ ਯਿਸੂ ਰਾਜੇ, ਧੰਨਵਾਦ ਮੇਰੇ ਯਿਸੂ। ਅਸੀਂ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਮੇਰੇ ਖੁਦਾ, ਅਸੀਂ ਤੈਨੂੰ ਸਿਜਦਾ ਕਰਦੇ ਹਾਂ ਮੇਰੇ ਯਿਸੂ ਰਾਜੇ, ਤੇਰੇ ਅਨੋਖੇ ਪਿਆਰ ਦੇ ਲਈ। Thank you Jesus, thank you Raja, thank you Raja.
ਭੁੱਲ ਕੇ ਸਭ ਨੂੰ ਨਾ ਪਾਪ ਵਿੱਚ ਵੜ ਜੀਂ, ਉਹਦੇ ਬਲੀਦਾਨ ਨੂੰ ਖਤਮ ਨਾ ਤੂੰ ਕਰ ਜੀਂ। ਭੁੱਲ ਕੇ ਸਭ ਨੂੰ ਨਾ ਪਾਪ ਵਿੱਚ ਵੜ ਜੀਂ, ਉਹਦੇ ਬਲੀਦਾਨ ਨੂੰ ਖਤਮ ਨਾ ਤੂੰ ਕਰ ਜੀਂ। ਨਾ ਭੁੱਲੀਂ ਤੂੰ ਉਹਦਾ ਕਰਮ, ਨਾ ਭੁੱਲੀਂ ਤੂੰ ਉਹਦਾ ਦਰਦ। ਕਦੇ ਭੁੱਲੀਂ ਨਾ ਉਹਦੇ ਕਰਮ, ਨਾ ਭੁੱਲੀਂ ਤੂੰ ਉਹਦਾ ਦਰਦ। ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਦਇਆ, ਨਾ ਭੁੱਲੀਂ ਤੂੰ ਉਹਦੀ ਸ਼ਿਫਾ, ਨਾ ਭੁੱਲੀਂ ਤੂੰ ਉਹਦੀ ਦਇਆ, ਨਾ ਭੁੱਲੀਂ ਤੂੰ ਉਹਦੀ ਸਲੀਬ, ਨਾ ਭੁੱਲੀਂ ਤੂੰ ਉਹਦਾ ਦਰਦ, ਨਾ ਭੁੱਲੀਂ ਤੂੰ ਉਹਦੀ ਸਲੀਬ, ਨਾ ਭੁੱਲੀਂ ਤੂੰ ਉਹਦਾ ਦਰਦ, ਨਾ ਭੁੱਲੀਂ ਤੂੰ ਉਹਦੀ ਸਲੀਬ, ਨਾ ਭੁੱਲੀਂ ਤੂੰ ਉਹਦਾ ਦਰਦ, ਨਾ ਭੁੱਲੀਂ ਤੂੰ ਉਹਦਾ ਦਰਦ, ਨਾ ਭੁੱਲੀਂ ਤੂੰ ਉਹਦਾ ਦਰਦ, ਨਾ ਭੁੱਲੀਂ ਤੂੰ ਉਹਦਾ ਦਰਦ।
ਹਾਲੇਲੂਇਆ, ਹਾਲੇਲੂਇਆ।